ਆਓ ਸਾਧ ਸੰਗਤ ਜੀ, ਆਪ ਜੀ ਬਹੁਤ ਕਰਮਾਂ ਵਾਲੇ ਹੋ, ਬਹੁਤ ਵੱਡਿਆਂ ਭਾਗਾਂ ਵਾਲੇ ਹੋ ਸਾਧ ਸੰਗਤ ਜੀ, ਜੋ ਕਾਫੀ ਲੰਮੇ ਸਮੇਂ ਤੋਂ ਲੈ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ, ਉਹਨਾਂ ਦੇ ਪਿਆਰ ਵਿੱਚ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਾਧ ਸੰਗਤ ਜੀ ਆਪ ਜੀ ਆਨੰਦ ਮਾਣ ਰਹੇ ਹੋ। ਤੋ ਆਓ ਸਾਧ ਸੰਗਤ ਜੀ, ਕਾਫੀ ਸਾਰੀਆਂ ਵਿਚਾਰਾਂ ਉਹਨਾਂ ਦੀਆਂ ਕਰ ਲਈਆਂ। ਤੋ ਆਪ ਜੀ ਨੇ ਬਹੁਤ ਸਾਰੇ ਕੌਤਕ ਦੇਖੇ ਉਹਨਾਂ ਦੇ। ਆਏ ਰੋਗੀ ਠੀਕ ਹੁੰਦੇ ਸਾਧ ਸੰਗਤ ਜੀ, ਆਏ ਦੁੱਖ ਦੂਰ ਹੁੰਦੇ ਆ। ਖੰਡੇ ਵਾਲੇ ਸਾਧ ਸੰਗਤ ਜੀ ਆਏ ਖੰਡਾ ਖੜਕਾਉਂਦੇ ਆ, ਆਏ ਸ਼ਹੀਦੀ ਪਹਿਰੇ ਲਾਉਂਦੇ ਆ, ਆਏ ਹਰੇਕ ਦੀਵਾਨ ਦੇ ਵਿੱਚ ਹੀ ਸਾਧ ਸੰਗਤ ਜੀ ਉਹ ਚਮਤਕਾਰ ਵਿਖਾਉਂਦੇ ਆ, ਹਰੇਕ ਦੀਵਾਨ ਦੇ ਵਿੱਚ ਹੀ ਸਾਧ ਸੰਗਤ ਜੀ। ਪਰ ਗੁਰੂ ਦੇ ਪਿਆਰਿਓ, ਜਿਨ੍ਹਾਂ ਨੇ ਨਹੀਂ ਵੇਖਿਆ ਸਾਧ ਸੰਗਤ ਜੀ, ਉਹਨਾਂ ਨੂੰ ਸਾਧ ਸੰਗਤ ਜੀ ਵਿਸ਼ਵਾਸ ਨਹੀਂ ਹੁੰਦਾ। ਜਿਵੇਂ ਅੱਜ ਸੰਗਤਾਂ ਨੇ ਸਾਧ ਸੰਗਤ ਜੀ ਆਪ ਜੀ ਨੇ ਵੇਖਿਆ ਹੈ। ਤਾਂ ਗੁਰੂ ਦੇ ਪਿਆਰਿਓ, ਅੱਜ ਆਪ ਜੀ ਨੂੰ ਵਿਸ਼ਵਾਸ ਮੈਂ ਕਵਾਂ ਕਿਵੇਂ ਆਇਆ, ਸਭ ਕੁਛ ਅੱਖਾਂ ਦੇ ਨਾਲ ਵੇਖ ਕੇ ਆਇਆ ਸਾਧ ਸੰਗਤ ਜੀ। ਆਓ ਗੁਰੂ ਦੇ ਪਿਆਰਿਓ, ਜੋ ਅੱਜ ਦਾ ਹੁਕਮਨਾਮਾ ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਹਨ, ਤੋ ਸਾਧ ਸੰਗਤ ਜੀ ਆਪਾਂ ਹੁਕਮਨਾਮੇ ਦੀ ਵਿਚਾਰ ਕਰਕੇ ਫਿਰ ਆਪਾਂ ਅਰਦਾਸ ਬੇਨਤੀ ਕਰਾਂਗੇ। ਆਓ ਖੁੱਲ੍ਹੀਆਂ ਝੋਲੀਆਂ ਅੱਡ ਲਓ। ਤੇ ਸਾਧ ਸੰਗਤ ਜੀ, ਅੱਜ ਪਾਤਸ਼ਾਹ ਸਾਨੂੰ ਜੁਗਤੀ ਦੱਸਦੇ ਆ ਕਿ ਸਾਧ ਸੰਗਤ ਜੀ ਕਈ ਸਾਨੂੰ ਪ੍ਰਸ਼ਨ ਕਰਦੇ ਆ, ਕਈ ਕਹਿੰਦੇ ਕਿ ਬਾਬਾ ਜੀ ਨਾਮ ਕਿਹੜੀ ਵਿਧੀ ਨਾਲ ਜਪੀਏ, ਕਿਸ ਤਰ੍ਹਾਂ ਜਪੀਏ, ਕਿਵੇਂ ਨਾਮ ਜਪਿਆ ਜਾਵੇ, ਕਿਵੇਂ ਨਾਮ ਜਪਿਆ ਪ੍ਰਫੁੱਲਤ ਹੋਵੇ। ਸਾਧ ਸੰਗਤ ਜੀ, ਜੇ ਇਹ ਦਾਸ ਦੱਸੇ ਆਪਣੇ ਵੱਲੋਂ ਗੁਰੂ ਦੇ ਪਿਆਰਿਓ, ਤਾਂ ਸ਼ਾਇਦ ਸਾਧ ਸੰਗਤ ਜੀ ਇਹ ਗੱਲ ਅਵੱਸ਼ ਹੋ ਜਾਏਗੀ ਕਿ ਬਾਬੇ ਆਪੋ ਆਪਣੀ ਮਰਯਾਦਾ ਚਲਾ ਰਹੇ ਆ, ਬਾਬੇ ਆਪਣੋ ਆਪਣੀ ਮਰਯਾਦਾ ਦੱਸ ਰਹੇ ਆ। ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛੀਏ ਸਾਧ ਸੰਗਤ ਜੀ, ਉਹਨਾਂ ਨੇ ਆਪਾਂ ਨੂੰ ਦੱਸ ਹੀ ਦਿੱਤਾ ਹੁਕਮਨਾਮੇ ਦੇ ਵਿੱਚ, ਵਿਧੀ ਵੀ ਦੱਸਤੀ ਸਾਧ ਸੰਗਤ ਜੀ। ਆਓ ਸਾਰੀਆਂ ਸੰਗਤਾਂ ਆਖੋ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇਰਾ ਸਭ ਸਦਕਾ। ਫਿਰ ਸਾਧ ਸੰਗਤ ਜੀ ਆਖੋ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇਰਾ ਸਭ ਸਦਕਾ। ਆਓ ਸਾਧ ਸੰਗਤ ਜੀ, ਅੱਜ ਦੇ ਹੁਕਮਨਾਮੇ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਸਾਧ ਸੰਗਤ ਜੀ ਸਾਨੂੰ ਬਖਸ਼ਿਸ਼ਾਂ ਕਰਦੇ ਨੇ। ਉਹ ਮਹਾਨ ਸੰਤ ਯੋਧੇ ਜਰਨੈਲ ਸਾਧ ਸੰਗਤ ਜੀ, ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਾਤਸ਼ਾਹ ਜੀ ਨੇ ਆਪਣੇ ਬਰਾਬਰ ਦਰਜਾ ਦਿੱਤਾ, ਉਹਨਾਂ ਨੂੰ ਮਾਣ ਵਡਿਆਈ ਦਿੱਤੀ ਹੈ।
ਤੇ ਉਹ ਸਾਨੂੰ ਸਾਧ ਸੰਗਤ ਜੀ ਅੱਜ ਦੇ ਹੁਕਮਨਾਮੇ ਦੇ ਵਿੱਚ ਦੱਸਦੇ ਆ ਕਿ ਭਾਈ ਨਾਮ ਜਪਣਾ ਕਿਵੇਂ ਹੈ, ਕਿਵੇਂ ਪ੍ਰਫੁੱਲਤ ਹੋਊਗਾ, ਕਿਵੇਂ ਤੁਹਾਡਾ ਦਰਗਾਹ ਦੇ ਵਿੱਚ ਪ੍ਰਵਾਨ ਹੋਊਗਾ, ਉਹ ਸਾਨੂੰ ਦੱਸਦੇ ਆ। ਤੇ ਸਾਧ ਸੰਗਤ ਜੀ ਸੁਣ ਲਓ ਫਿਰ ਕਿਵੇਂ ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਭਗਤ ਕਬੀਰ ਸਾਹਿਬ ਜੀ। ਇੱਕ ਵਾਰੀ ਆਖੋ, ਧੰਨ ਧੰਨ ਭਗਤ ਕਬੀਰ ਸਾਹਿਬ ਜੀ, ਤੇਰਾ ਸਭ ਸਦਕਾ। ਆਓ ਸਾਧ ਸੰਗਤ ਜੀ ਸਰਵਣ ਕਰੀਏ। ਸਤਨਾਮ ਸ੍ਰੀ ਵਾਹਿਗੁਰੂ ਜੀ। ਗਉੜੀ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਸਾਨੂੰ ਬਖਸ਼ਿਸ਼ਾਂ ਕਰਦੇ ਨੇ। ਸਾਧ ਸੰਗਤ ਜੀ ਕੀ ਕਹਿੰਦੇ ਨੇ? ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ। ਤੇ ਪਿਆਰਿਓ, ਹੇ ਮੇਰੀ ਜਿੰਦੇ, ਆਪਣੀ ਜਿੰਦ ਨੂੰ ਕਹਿਣਾ ਸਾਧ ਸੰਗਤ ਜੀ, ਇਉਂ ਅਰਦਾਸ ਕਰਿਆ ਕਰ, ਹੇ ਪ੍ਰਭੂ ਮੈਂ ਤੈਨੂੰ ਉਸ ਪ੍ਰੇਮ ਤੇ ਸ਼ਰਧਾ ਨਾਲ ਸਿਮਰਾਂ ਜਿਸ ਪ੍ਰੇਮ ਤੇ ਸ਼ਰਧਾ ਨਾਲ ਧਰੂ ਤੇ ਪ੍ਰਹਿਲਾਦ ਭਗਤ ਨੇ ਹੇ ਹਰੀ ਤੈਨੂੰ ਸਿਮਰਿਆ ਸੀਗਾ। ਜਿਵੇਂ ਸਾਧ ਸੰਗਤ ਜੀ ਧਰੂ ਨੇ 5 ਸਾਲ ਦੀ 7 ਸਾਲ ਦੀ ਉਮਰ ਕੀ ਹੁੰਦੀ ਹੈ, ਤੇ ਸਾਧ ਸੰਗਤ ਜੀ ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਰਾਮ ਜਪੋ ਜੀ ਐਸੇ ਐਸੇ, ਆਏ ਆਏ ਨਾਮ ਜਪੋ ਭਾਈ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਜਿਵੇਂ ਉਹਨਾਂ ਨੇ ਸਾਧ ਸੰਗਤ ਜੀ ਆਪਣੇ ਮੁਖ ਤੋਂ ਨਾਮ ਜਪਿਆ, ਤੁਸੀਂ ਵੀ ਆਪਣੇ ਜਿੰਦ ਨੂੰ ਆਪਣੇ ਮਨ ਨੂੰ ਕਿਹਾ ਕਰੋ ਕਿ ਹੇ ਮਨਾ ਤੂੰ ਆਏ ਨਾਮ ਜਪ ਜਿਵੇਂ ਪ੍ਰਹਿਲਾਦ ਨੇ ਜਪਿਆ ਸੀਗਾ, ਧਰੂ ਨੇ ਜਪਿਆ ਸੀਗਾ। ਸਾਧ ਸੰਗਤ ਜੀ ਉਹਨਾਂ ਨੇ ਕਿਵੇਂ ਜਪਿਆ ਸੀਗਾ? ਸਾਧ ਸੰਗਤ ਜੀ ਉਹ ਬਾਲ ਅਵਸਥਾ ਦੇ ਵਿੱਚ ਸਾਧ ਸੰਗਤ ਜੀ ਜਦੋਂ ਨਾਮ ਜਪਿਆ ਸੀਗਾ, ਉਹਨਾਂ ਦੇ ਵਿੱਚ ਕੋਈ ਕਾਮ ਨਹੀਂ ਸੀ, ਕ੍ਰੋਧ ਨਹੀਂ ਸੀ, ਕੋਈ ਲੋਭ ਮੋਹ ਹੰਕਾਰ ਹੈ ਨਹੀਂ ਸੀ। ਸਾਧ ਸੰਗਤ ਜੀ ਇੱਥੇ ਭਗਤ ਕਬੀਰ ਸਾਹਿਬ ਜੀ ਸਾਰੀਆਂ ਸੰਗਤਾਂ ਨੂੰ ਇਕੱਤਰ ਕਰਕੇ ਸਾਧ ਸੰਗਤ ਜੀ ਤੇ ਸਾਧ ਸੰਗਤ ਜੀ ਸੰਗਤਾਂ ਨੂੰ ਕਹਿੰਦੇ, ਸੰਗਤ ਜੀ ਆਓ ਤੁਹਾਨੂੰ ਜੁਗਤੀ ਦੱਸੀਏ ਕਿ ਧਰੂ ਭਗਤ ਨੇ ਪ੍ਰਹਿਲਾਦ ਨੇ ਨਾਮ ਕਿਵੇਂ ਜਪਿਆ ਸੀ। ਸਾਡੇ ਮਗਰ ਮਗਰ ਬੋਲੋ, ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ।
ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ। ਐਂ ਕਰਕੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਕਿ ਆਪਣੀ ਜਿੰਦ ਨੂੰ ਕਹਿ, ਜਿਵੇਂ ਛੋਟੇ ਛੋਟੇ ਬੱਚਿਆਂ ਨੇ ਸਾਧ ਸੰਗਤ ਜੀ ਧਰੂ ਨੇ ਪ੍ਰਹਲਾਦ ਨੇ ਨਾਮ ਜਪਿਆ ਸੀਗਾ, ਤੂੰ ਐਂ ਜਪ, ਉਹ ਅਕਾਲ ਪੁਰਖ ਸਾਧ ਸੰਗਤ ਜੀ ਤੈਨੂੰ ਹਰ ਇੱਕ ਵਿਪਤਾ ਤੋਂ ਛੁਡਾ ਲਊਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕੋਈ ਵੀ ਤੇਰੇ 'ਤੇ ਵਿਪਤਾ ਨਹੀਂ ਪੈਣ ਦਿੰਦਾ ਗਾ। ਦੇਖੋ ਧਰੂ ਨੂੰ ਸਾਧ ਸੰਗਤ ਜੀ ਕਿੰਨੀਆਂ ਵਿਪਤਾ ਪਈਆਂ ਸੀਗੀਆਂ ਅਤੇ ਗੁਰੂ ਪਾਤਸ਼ਾਹ ਜੀ ਨੇ ਕਿਵੇਂ ਉਹਨਾਂ ਦੀ ਮਦਦ ਕੀਤੀ। ਪ੍ਰਹਲਾਦ ਨੂੰ ਕਿੰਨੀਆਂ ਵਿਪਤਾਂ ਦੇ ਵਿੱਚ ਲੰਘਣਾ ਪਿਆ, ਕੰਡਿਆਂ ਵਿੱਚੋਂ ਲੰਘਣਾ ਪਿਆ ਸਾਧ ਸੰਗਤ ਜੀ, ਅਤੇ ਭਗਵਾਨ ਆਪਣੇ ਭਗਤਾਂ ਦੀ ਰਾਖੀ ਕਰਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਗੇ ਬਖਸ਼ਿਸ਼ਾਂ ਕਰਦੇ ਨੇ। ਦੀਨ ਦਿਆਲ ਭਰੋਸੇ ਤੇਰੇ, ਸਭ ਪਰਿਵਾਰ ਚੜਾਇਆ ਬੇੜੇ। ਰਹਾਉ। ਇੱਥੇ ਗੁਰੂ ਸਾਹਿਬ ਜੀ ਸਾਧ ਸੰਗਤ ਜੀ ਬਖਸ਼ਿਸ਼ਾਂ ਕਰਦੇ ਨੇ, ਦੀਨ ਦਿਆਲ ਭਰੋਸੇ ਤੇਰੇ, ਸਭ ਪਰਿਵਾਰ ਚੜਾਇਆ ਬੇੜੇ। ਅੱਗੇ ਵਿਸ਼ਰਾਮ ਦਿੰਦੇ ਨੇ ਸਾਧ ਸੰਗਤ ਜੀ ਰਹਾਉ ਦਾ। ਕਹਿੰਦੇ ਭਾਈ ਇੱਥੇ ਇੱਕ ਚਿੱਤ ਹੋ ਕੇ, ਇੱਕ ਮਨ ਚਿੱਤ ਹੋ ਕੇ ਤੂੰ ਸੋਚ ਥੋੜ੍ਹਾ ਜਿਹਾ, ਗਾਂਹ ਨਾ ਚੱਲ, ਇੱਥੇ ਸੋਚ ਕੇ ਦੇਖ। ਹੇ ਦੀਨਾਂ ਉੱਤੇ ਦਇਆ ਕਰਨ ਵਾਲੇ ਪ੍ਰਭੂ, ਤੇਰੀ ਮਿਹਰ ਦੀ ਆਸ 'ਤੇ ਮੈਂ ਆਪਣਾ ਸਾਰਾ ਪਰਿਵਾਰ ਤੇਰੇ ਨਾਮ ਦੇ ਜਹਾਜ਼ 'ਤੇ ਚੜ੍ਹਾ ਦਿੱਤਾ ਸੱਚੇ ਪਾਤਸ਼ਾਹ ਜੀ। ਹੁਣ ਸਾਧ ਸੰਗਤ ਜੀ ਕਿਹੜਾ ਪਰਿਵਾਰ ਚੜ੍ਹਾ ਦਿੱਤਾ? ਆਪਣੀ ਲੜਕੀ ਨੂੰ ਚੜ੍ਹਾ ਦਿੱਤਾ, ਆਪਣੇ ਬੇਟੇ ਨੂੰ ਚੜ੍ਹਾ ਦਿੱਤਾ? ਨਹੀਂ ਸਾਧ ਸੰਗਤ ਜੀ, ਪਰਿਵਾਰ ਕਿਹੜਾ ਹੈ? ਕਹਿੰਦੇ ਪਾਤਸ਼ਾਹ ਮੈਂ ਆਪਣੀ ਜੀਭ ਨੂੰ, ਅੱਖ ਨੂੰ, ਕੰਨ ਨੂੰ ਆਦਿਕ ਸਭ ਗਿਆਨ ਇੰਦਰੀਆਂ ਨੂੰ ਤੇਰੀ ਸਲਾਹ ਸਿਫਤ ਵਿੱਚ ਜੋੜ ਦਿੱਤਾ ਹੈ। ਅੱਗੇ ਫੇਰ ਵਿਸ਼ਰਾਮ ਦਿੰਦੇ ਨੇ ਸੱਚੇ ਪਾਤਸ਼ਾਹ ਜੀ, ਜਿੰਨੀਆਂ ਵੀ ਮੇਰੀਆਂ ਇੰਦਰੀਆਂ ਸੱਚੇ ਪਾਤਸ਼ਾਹ ਮਹਾਰਾਜ ਜੀ, ਕਾਮ ਕ੍ਰੋਧ ਲੋਭ ਮੋਹ ਹੰਕਾਰ ਵਰਗੀਆਂ ਸੱਚੇ ਪਾਤਸ਼ਾਹ ਮਹਾਰਾਜ ਜੀ, ਅੱਗੇ ਅੱਖਾਂ ਵੀ ਮਾੜਾ ਵੇਖਦੀਆਂ ਸੀਗੀਆਂ, ਕੰਨ ਵੀ ਨਿੰਦਿਆ ਸੁਣਦੇ ਸੀਗੇ, ਚੁਗਲੀ ਸੁਣਦੇ ਸੀਗੇ, ਅਤੇ ਨੱਕ ਵੀ ਸਾਧ ਸੰਗਤ ਜੀ ਇਹ ਵੀ ਤਰ੍ਹਾਂ ਤਰ੍ਹਾਂ ਦੀਆਂ ਮਹਿਕਾਂ ਲੈਂਦਾ ਸੀ, ਇਸ ਤਰ੍ਹਾਂ ਕਰਕੇ ਹੈ। ਅਤੇ ਜੀਭ ਵੀ ਸਾਧ ਸੰਗਤ ਜੀ ਇਹ ਝੂਠ ਬੋਲਦੀ ਸੀ, ਇਸ ਤਰ੍ਹਾਂ ਕਰਕੇ ਰਸਨਾ। ਮਹਾਰਾਜ ਮੈਂ ਸਾਰੇ ਪਰਿਵਾਰ ਨੂੰ ਤੇਰੇ ਜਹਾਜ਼ੇ ਚੜ੍ਹਾ ਦਿੱਤਾ ਹੈ, ਸਭ ਪਰਿਵਾਰ ਚੜ੍ਹਾਇਆ ਬੇੜੇ ਸਾਧ ਸੰਗਤ ਜੀ। ਇਸ ਤਰ੍ਹਾਂ ਕਰਕੇ ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ, ਮਹਾਰਾਜ ਮੈਂ ਸਾਰਾ ਹੀ ਪਰਿਵਾਰ ਤੁਹਾਡੇ ਬੇੜੇ ਚਾੜ੍ਹ ਦਿੱਤਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਗੇ ਗੁਰੂ ਸਾਹਿਬ ਜੀ ਮੋਹਰ ਲਾਉਂਦੇ ਨੇ, ਜਾਂ ਤਿਸ ਭਾਵੈ ਤਾਂ ਹੁਕਮ ਮਨਾਵੈ, ਇਸ ਬੇੜੇ ਕੋ ਪਾਰ ਲੰਘਾਵੈ। ਸਾਧ ਸੰਗਤ ਜੀ ਜਦੋਂ ਪ੍ਰਭੂ ਨੂੰ ਭਾਉਂਦਾ ਹੈ ਤਾਂ ਉਹ ਇਸ ਸਾਰੇ ਪਰਿਵਾਰ ਤੋਂ ਆਪਣਾ ਹੁਕਮ ਮਨਾਉਂਦਾ ਹੈ। ਸਾਧ ਸੰਗਤ ਜੀ ਜਦੋਂ ਪ੍ਰਭੂ ਨੂੰ ਭਾਵੇ, ਜੇ ਕੋਈ ਸਾਧ ਸੰਗਤ ਜੀ ਬੰਦਾ ਸ਼ਰਾਬ ਪੀਂਦਾ, ਆਪਾਂ ਕਹਿੰਦੇ ਭਾਈ ਤੂੰ ਸ਼ਰਾਬ ਛੱਡ ਦੇ, ਉਹ ਅੱਗੋਂ ਸਾਧ ਸੰਗਤ ਜੀ ਚਾਰ ਗੱਲਾਂ ਆਪਾਂ ਨੂੰ ਸੁਣਾਉਂਦਾ, ਮੈਂ ਤੇਰੇ ਪਿਓ ਦੀ ਪੀਂਦਾ, ਤੇਰੇ ਕੋਲੋਂ ਪੈਸੇ ਲੈ ਕੇ ਪੀਂਦਾ, ਆਪਣੀ ਮਿਹਨਤ ਕਰਦਾ, ਹੈਂ, ਆਪਣੀ ਮਿਹਨਤ ਕਰਦਾ। ਤੇ ਇੱਥੇ ਸਾਧ ਸੰਗਤ ਜੀ ਗੁਰੂ ਪਾਤਸ਼ਾਹ ਜੀ ਕਹਿੰਦੇ ਉਹ ਤੇਰਾ ਸਮਝਾਇਆ ਨਹੀਂ ਸਮਝਣਾ ਉਹਨੇ। ਕਿਉਂ? ਇਹ ਤਾਂ ਪਰਮਾਤਮਾ ਜਦੋਂ ਆਪਣੀ ਮਿਹਰ ਕਰਦਾ ਉਦੋਂ ਹੀ ਬੰਦਾ ਸਮਝ ਸਕਦਾ। ਸਾਧ ਸੰਗਤ ਜੀ, ਕਿੱਥੇ ਉਹ ਦਾਰੂ ਆਪ ਪੀਂਦਾ ਤੇ ਕਿੱਥੇ ਸਾਧ ਸੰਗਤ ਜੀ ਲੋਕਾਂ ਦੀਆਂ ਵੀ ਛਡਾਉਣ ਲੱਗ ਪੈਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜਦੋਂ ਮਿਹਰ ਹੁੰਦੀ ਹੈ, ਜਦੋਂ ਪ੍ਰਭੂ ਨੂੰ ਭਾਉਂਦਾ ਹੈ ਤਾਂ ਉਹ ਸਾਧ ਸੰਗਤ ਜੀ ਇਸ ਸਾਰੇ ਪਰਿਵਾਰ ਤੋਂ ਆਪਣਾ ਹੁਕਮ ਮਨਾਉਂਦਾ ਹੈ। ਜੋ ਵੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਆ ਸਾਧ ਸੰਗਤ ਜੀ ਸਾਰਿਆਂ ਤੋਂ ਹੁਕਮ ਮਨਾਉਂਦਾ ਹੈ ਕਿ ਭਾਈ ਹੁਣ ਇਹਨੂੰ ਤੰਗ ਨਹੀਂ ਕਰਨਾਗਾ, ਹੁਣ ਸਾਡਾ ਵਾਸਾ ਹੋ ਗਿਆ ਇੱਥੇ ਸਾਧ ਸੰਗਤ ਜੀ। ਇਸ ਕਰਕੇ ਸਾਧ ਸੰਗਤ ਜੀ ਭਾਵ ਇਹਨਾਂ ਇੰਦਰੀਆਂ ਪਾਸੋਂ ਉਹੀ ਕੰਮ ਕਰਾਉਂਦਾ ਹੈ ਜਿਸ ਕੰਮ ਲਈ ਉਸਨੇ ਇਹ ਇੰਦਰੀ ਬਣਾਏ ਹਨ। ਸਾਧ ਸੰਗਤ ਜੀ ਅੱਖਾਂ, ਸਾਧ ਸੰਗਤ ਜੀ ਗੁਰੂ ਸਾਹਿਬ ਜੀ ਕਹਿੰਦੇ ਨੇਤਰੋ ਮੇਰਿਓ, ਗੁਰੂ ਸਾਹਿਬ ਜੀ ਬਖਸ਼ਾਂ ਕਰਦੇ ਸਾਧ ਸੰਗਤ ਜੀ ਕਿ ਨੇਤਰੋ ਮੇਰਿਓ ਤੁਹਾਨੂੰ ਕਾਹਦੇ ਵਾਸਤੇ ਭੇਜਿਆ, ਕਾਹਦੇ ਵਾਸਤੇ ਭੇਜਿਆ? ਹਰ ਬਿਨ ਅਵਰ ਨਾ ਦੇਖੋ ਕੋਈ। ਸਾਧ ਸੰਗਤ ਜੀ ਪਰਮਾਤਮਾ ਤੋਂ ਬਿਨਾਂ ਤੁਸੀਂ ਕੋਈ ਕੀ ਕਿਉਂ ਵੇਖਦੇ ਆ ਕਿਸੇ ਨੂੰ ਕੁਛ? ਸਾਧ ਸੰਗਤ ਜੀ ਇਹ ਸਰਵਣੋ ਮੇਰਿਓ ਸਾਚੇ ਸੁਣਨੇ ਕੋ ਪਠਾਏ, ਤੁਹਾਨੂੰ ਸੱਚ ਸੁਣਨ ਵਾਸਤੇ ਭੇਜਿਆ ਸੀਗਾ। ਤੇ ਰਸਨਾ ਤੂੰ ਅਨਰਾਸ ਰਚੀ ਤੇਰੀ ਪਿਆਸ ਨਾ ਜਾਏ, ਤੂੰ ਹੋਰਾਂ ਸਵਾਦਾਂ ਵਿੱਚ ਪੈ ਗਈ ਆ ਸਾਧ ਸੰਗਤ ਜੀ। ਪਰ ਗੁਰੂ ਸਾਹਿਬ ਜੀ ਨੇ ਸਾਧ ਸੰਗਤ ਜੀ ਆਪਣੇ ਹੁਕਮ ਅਨੁਸਾਰ ਸਾਰਿਆਂ ਨੂੰ ਸਿੱਧੇ ਰਸਤੇ ਪਾ ਲਿਆ। ਜਿਹੜੀ ਰਸਨਾ ਝੂਠ ਨਿੰਦਿਆ ਸਾਧ ਸੰਗਤ ਜੀ ਕਰਦੀ ਸੀਗੀ, ਉਹੀ ਅੱਜ ਸਾਧ ਸੰਗਤ ਜੀ ਤੂੰ ਹੀ ਤੂੰ ਹੀ ਕਰਨ ਲੱਗ ਪਈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਗੇ ਸਾਧ ਸੰਗਤ ਜੀ ਬਖਸ਼ਾਂ ਕਰਦੇ ਨੇ, ਗੁਰ ਪ੍ਰਸਾਦ ਐਸੀ ਬੁੱਧ ਸਮਾਨੀ, ਚੂਕ ਗਈ ਫਿਰ ਆਵਨ ਜਾਨੀ। ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ, ਸਤਿਗੁਰ ਦੀ ਕਿਰਪਾ ਨਾਲ ਜਿਸ ਮਨੁੱਖ ਦੇ ਅੰਦਰ ਅਜਿਹੀ ਅਕਲ ਪ੍ਰਗਟ ਹੋ ਪੈਂਦੀ ਹੈ, ਭਾਵ ਜੋ ਮਨੁੱਖ ਸਾਰੇ ਇੰਦਰੀਆਂ ਨੂੰ ਪ੍ਰਭੂ ਦੇ ਰੰਗ ਵਿੱਚ ਰੰਗਦਾ ਹੈ, ਉਸ ਦਾ ਮੁੜ ਕੇ ਸਾਧ ਸੰਗਤ ਜੀ ਜੰਮਣਾ ਮਰਨਾ ਮੁੱਕ ਜਾਂਦਾ ਹੈ। ਸਾਧ ਸੰਗਤ ਜੀ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿਉਂਦੇ ਜੀ ਸਾਧ ਸੰਗਤ ਜੀ ਜੰਮਣਾ ਮਰਨਾ ਮੁੱਕ ਜਾਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਗੇ ਬਖਸ਼ਾਂ ਕਰਦੇ ਨੇ ਭਗਤ ਕਬੀਰ ਸਾਹਿਬ ਜੀ, ਕਹੋ ਕਬੀਰ ਭਜ ਸਾਰੰਗ ਪਾਣੀ, ਉਰਵਾਰ ਵਾਰ ਸਭ ਏਕੋ ਦਾਨੀ। ਅੱਗੇ ਭਗਤ ਕਬੀਰ ਸਾਹਿਬ ਜੀ ਸਾਧ ਸੰਗਤ ਜੀ ਫਰਮਾਉਂਦੇ ਨੇ, ਕਹੋ ਕਬੀਰ ਭਜ ਸਾਰੰਗ ਪਾਣੀ, ਉਰਵਾਰ ਪਾਰ ਸਭ ਏਕੋ ਦਾਨੀ। ਹੇ ਕਬੀਰ, ਆਪਣੇ ਮਨ ਨੂੰ ਕਹਿ, ਆਪਣੇ ਆਪ ਨੂੰ ਸਮਝਾ, ਸਾਰੰਗ ਪਾਣੀ ਪ੍ਰਭੂ ਨੂੰ ਸਿਮਰ, ਉਹ ਅਕਾਲ ਪੁਰਖ ਨੂੰ ਸਿਮਰ, ਤੇ ਉਹ ਪਰਮਾਤਮਾ ਤੋਂ ਇਲਾਵਾ ਹੋਰ ਕੋਈ ਨਹੀਂ। ਅਤੇ ਲੋਕ ਪਰਲੋਕ ਵਿੱਚ ਹਰ ਥਾਂ ਉਸ ਇੱਕ ਪ੍ਰਭੂ ਨੂੰ ਹੀ ਜਾਣ, ਜਿੱਥੇ ਕਿੱਥੇ ਦਿਸੈ ਨਾਲੈ ਨਾਨਕ ਦਾਸ ਖਸਮ ਪਿਰਤਪਾਲੈ, ਜਿੱਥੇ ਕਿੱਥੇ ਦਿਸੈ ਨਾਲੈ, ਨਾਨਕ ਦਾਸ ਖਸਮ ਪਿਰਤਪਾਲੈ। ਇਸ ਕਰਕੇ ਸਾਧ ਸੰਗਤ ਜੀ, ਭਗਤ ਕਬੀਰ ਸਾਹਿਬ ਜੀ ਫੇਰ ਸੰਗਤਾਂ ਨੂੰ ਕਹਿੰਦੇ ਕਿ ਸੰਗਤ ਜੀ, ਇਹ ਤੁਹਾਨੂੰ ਸਾਡਾ ਹੁਕਮ ਯਾਦ ਰਹੂਗਾ? ਤੇ ਸੰਗਤ ਨੇ ਅੱਗੋਂ ਸਾਧ ਸੰਗਤ ਜੀ ਹੱਥ ਖੜ੍ਹੇ ਕਰ ਦਿੱਤੇ, ਕਹਿੰਦੇ ਹਾਂ ਮਹਾਰਾਜ ਜੀ ਯਾਦ ਰਹੂਗਾ। ਕਹਿੰਦੇ ਪੱਕਾ ਯਾਦ ਰਹੂਗਾ? ਕਹਿੰਦੇ ਹਾਂਜੀ ਯਾਦ ਰਹੂਗਾ। ਕਹਿੰਦੇ ਫਿਰ ਇੱਕ ਵਾਰੀ ਫੇਰ ਗਾ ਲਓ, ਫਿਰ ਗਾਇਨ ਕਰ ਲਓ। ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ, ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ। ਹੁਣ ਤਾਂ ਸਾਧ ਸੰਗਤ ਜੀ ਸ਼ੰਕਾ ਹੀ ਨਹੀਂ ਕੋਈ ਰਹਿ ਗਈ। ਸਾਧ ਸੰਗਤ ਜੀ, ਕਬੀਰ ਸਾਹਿਬ ਜੀ ਕਹਿੰਦੇ ਐਂ ਜਪੋ। ਸਾਧ ਸੰਗਤ ਜੀ, ਜਦੋਂ ਬਹਿੰਦੇ ਹੁੰਦੇ ਆ ਬਿਲਕੁਲ ਨਿਮਾਣੇ ਹੋ ਕੇ ਬੈਠਿਆ ਕਰੋ, ਸਿੱਧੇ ਹੋ ਕੇ, ਕਾਮ ਕ੍ਰੋਧ ਨੂੰ ਤਿਆਗ ਕੇ। ਸਾਧ ਸੰਗਤ ਜੀ, ਮੋਬਾਇਲ ਬੰਦ ਹੋਵੇ, ਸਾਧ ਸੰਗਤ ਜੀ ਚੌਂਕੜਾ ਮਾਰ ਕੇ ਅਰਦਾਸ ਬੇਨਤੀ ਕਰੋ ਕਿ ਹੇ ਬਾਬਾ ਦੀਪ ਸਿੰਘ ਜੀ, ਖੰਡੇ ਵਾਲੀ ਸੱਚੀ ਸਰਕਾਰ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ, ਤੁਹਾਡੀ ਕਿਰਪਾ ਦੇ ਨਾਲ, ਤੁਹਾਡੀ ਮਿਹਰ ਦੇ ਨਾਲ ਸੱਚੇ ਪਾਤਸ਼ਾਹ ਜੀ ਅਸੀਂ ਆਪ ਜੀ ਨੂੰ ਯਾਦ ਕਰਨ ਲੱਗੇ ਹਾਂ, ਬਾਣੀ ਦਾ ਜਾਪ ਕਰਨ ਲੱਗੇ ਹਾਂ। ਤੁਸੀਂ ਸਾਡੇ ਉੱਤੇ ਸੱਚੇ ਪਾਤਸ਼ਾਹ ਜੀ ਮਿਹਰ ਦਾ ਹੱਥ ਸੱਚੇ ਪਾਤਸ਼ਾਹ ਸਾਡੇ ਸਿਰ 'ਤੇ ਧਰੋ, ਆਪਣੀ ਸੇਵਾ ਆਪ ਲਓ ਸੱਚੇ ਪਾਤਸ਼ਾਹ ਜੀ, ਕਿਰਪਾ ਕਰੋ, ਆਪਣੀ ਸੇਵਾ ਆਪ ਲੈ ਲਓ ਸੱਚੇ ਪਾਤਸ਼ਾਹ ਜੀ, ਤੁਸੀਂ ਮਿਹਰ ਕਰੋ। ਅਤੇ ਪਰਮਾਤਮਾ ਸਾਧ ਸੰਗਤ ਜੀ ਤੁਹਾਡੀ ਉਹ ਜਿਹੜੀ ਵੀ ਜਪੀ ਹੋਈ ਬਾਣੀ, ਨਾਮ ਜਪਿਆ ਹੋਇਆ, ਉਹ ਲੇਖੇ ਵਿੱਚ ਲਾਉਣਗੇ ਸਾਧ ਸੰਗਤ ਜੀ। ਇਸ ਤਰ੍ਹਾਂ ਕਰਕੇ ਗੁਰੂ ਦੇ ਪਿਆਰਿਓ, ਜਿਹੜੇ ਬੱਚੇ ਸਾਧ ਸੰਗਤ ਜੀ ਭੋਲੇ ਹੁੰਦੇ ਆ ਗੁਰੂ ਦੇ ਪਿਆਰਿਓ, ਭੋਲੇ ਭਾਲਿਆਂ ਨੂੰ ਮਿਲਦਾ। ਕਿੰਨੀਆਂ ਤਕਲੀਫਾਂ ਆਈਆਂ ਸਾਧ ਸੰਗਤ ਜੀ, ਜੇ ਕਿਤੇ ਧਰੂ ਭਗਤ ਨੇ ਪ੍ਰਸ਼ਾਦਾ ਨਹੀਂ ਛਕਿਆ ਅਤੇ ਸਾਧ ਸੰਗਤ ਜੀ ਉੱਧਰ ਭਗਵਾਨ ਨੇ ਵੀ ਪ੍ਰਸ਼ਾਦਾ ਨਹੀਂ ਛਕਿਆ ਸਾਧ ਸੰਗਤ ਜੀ, ਉਹਨਾਂ ਨੂੰ ਪ੍ਰਸ਼ਾਦਾ ਤੱਕ ਪਹੁੰਚਾਇਆ ਸਾਧ ਸੰਗਤ ਜੀ। ਜੇ ਕਿਤੇ ਜੰਗਲਾਂ ਦੇ ਵਿੱਚ ਭਗਤੀ ਕਰਨ ਬਹਿ ਗਏ, ਉੱਥੇ ਸ਼ੇਰ ਚੀਤੇ ਸਾਧ ਸੰਗਤ ਜੀ, ਬਹੁਤ ਸਾਰੇ ਬਘਿਆੜ ਸ਼ੇਰ ਚੀਤੇ ਸਾਧ ਸੰਗਤ ਜੀ, ਜਿਹੜੇ ਬੰਦੇ ਦਾ ਮਾਸ ਖਾਣ ਨੂੰ ਸਾਧ ਸੰਗਤ ਜੀ ਲੋਚਦੇ ਸਨ। ਜਦੋਂ ਸ਼ੇਰਾਂ ਨੇ ਵੇਖਣਾ ਕਿ ਕੋਈ ਛੋਟਾ ਜਿਹਾ ਬੱਚਾ ਸਾਧ ਸੰਗਤ ਜੀ ਆਇਆ, ਮਗਰ ਪੈ ਜਾਣਾ ਸਾਧ ਸੰਗਤ ਜੀ, ਮਗਰ ਪੈਂਦੇ ਅਤੇ ਭਗਵਾਨ ਨੇ ਸਾਧ ਸੰਗਤ ਜੀ ਸੱਚਖੰਡ ਵਿੱਚ ਬੈਠਿਆਂ ਨੇ ਦੇਖਣਾ ਅਤੇ ਕਹਿਣਾ ਸਾਧ ਸੰਗਤ ਜੀ ਕਿ ਇਹਨੂੰ ਤਾਂ ਇਹਦਾ ਭਗਤ ਆ ਸਾਡਾ, ਸਾਡਾ ਬੱਚਾ, ਸਾਡਾ ਬੇਟਾ ਛੋਟਾ ਜਿਹਾ। ਅਤੇ ਸਾਧ ਸੰਗਤ ਜੀ ਇਹੋ ਜਿਹੀ ਦ੍ਰਿਸ਼ਟੀ ਕਰਨੀ, ਉਹੋ ਹੀ ਸ਼ੇਰ ਜਿਹੜੇ ਮਗਰ ਭੱਜਦੇ ਸੀ ਖਾਣ ਵਾਸਤੇ, ਉਹੋ ਹੀ ਸ਼ੇਰ ਸਾਧ ਸੰਗਤ ਜੀ ਧਰੂ ਦੀ ਰਕਸ਼ਾ ਕਰਨ ਲੱਗ ਗਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹੋ ਹੀ ਰਕਸ਼ਾ ਕਰਨ ਲੱਗ ਗਏ। ਅੱਜ ਸਾਧ ਸੰਗਤ ਜੀ ਦੇਖੋ, ਹੋਰ ਦੇਖੋ ਇੱਕ ਗੱਲ, ਅੱਜ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਧ ਸੰਗਤ ਜੀ ਕਹਿੰਦੇ ਆ ਕਿ ਇਹਨੂੰ ਨਰ ਸਮਝਿਆ ਜਾਂਦਾ।
ਇਹਨੂੰ ਠੰਡ ਨਹੀਂ ਲੱਗਦੀ, ਇਹਨੂੰ ਗਰਮੀ ਨਹੀਂ ਆਉਂਦੀ, ਇਹਨੂੰ ਤੇਹ ਨਹੀਂ ਲੱਗਦੀ, ਭੁੱਖ ਨਹੀਂ ਲੱਗਦੀ। ਜਿਹੜੇ ਕਹਿੰਦੇ ਇਹਨੂੰ ਗਰਮੀ ਲੱਗਦੀ ਹੈ, ਭੁੱਖ ਲੱਗਦੀ, ਤੇਹ ਲੱਗਦੀ ਹੈ, ਉਹ ਬਾਬੇ, ਉਹ ਸੰਤ, ਉਹ ਸਾਧ ਸੰਗਤ ਜੀ ਇਹਨੂੰ ਨਰ ਸਮਝਦੇ, ਨਰ। ਸਾਧ ਸੰਗਤ ਜੀ ਨਰ ਨਹੀਂ ਸਮਝਦੇ ਗੁਰੂ ਦੇ ਪਿਆਰਿਓ, ਨਰ ਨਹੀਂ ਸਮਝਦੇ ਗੇ। ਸਮਝਦੇ ਤਾਂ ਸਾਧ ਸੰਗਤ ਜੀ ਉਹੀ ਹੈ। ਗੁਰੂ ਪਾਤਸ਼ਾਹ ਜੀ ਨੇ ਜਦੋਂ ਗੁਰਤਾ ਗੱਦੀ ਦਿੱਤੀ ਸੀ, ਆਖਿਆ ਸੀ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਾਧ ਸੰਗਤ ਜੀ, ਇਸ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਸਾਧ ਸੰਗਤ ਜੀ ਇਹ ਪ੍ਰਗਟ ਕਰਕੇ ਜੇ ਮੰਨਾਂਗੇ ਤਾਂ ਇਸ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਸਾਧ ਸੰਗਤ ਜੀ ਦਸਾਂ ਪਾਤਸ਼ਾਹੀਆਂ ਦੇ ਵਿੱਚੋਂ ਜਿਹਦੇ ਮਰਜ਼ੀ ਦਰਸ਼ਨ ਕਰ ਲਓ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਭਗਤ ਕਬੀਰ ਸਾਹਿਬ ਜੀ ਦੇ ਦਰਸ਼ਨ ਕਰ ਲਓ, ਭਗਤ ਰਵਿਦਾਸ ਜੀ ਦੇ ਦਰਸ਼ਨ ਕਰ ਲਓ ਸਾਧ ਸੰਗਤ ਜੀ। ਕਿਉਂ ਕਹਿੰਦੇ ਜੀ ਇਹ ਨਰ ਸਮਝਿਆ ਜਾਂਦਾ ਇਹਨੂੰ, ਸਾਧ ਸੰਗਤ ਜੀ ਨਰ ਸਮਝਿਆ ਜਾਂਦਾ ਹੈ। ਗੁਰੂ ਦੇ ਪਿਆਰਿਓ, ਇੱਕ ਗੱਲ ਦੀ ਛਾਕ ਜ਼ਰੂਰ ਇੱਥੇ ਬਾਣੀ ਭਰਦੀ ਹੈ। ਤੁਸੀਂ ਸਾਧ ਸੰਗਤ ਜੀ ਇਸ ਗੱਲ ਨੂੰ ਸੋਚਿਆ ਜੋ, ਇਹ ਤਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ। ਇੱਥੇ ਤਾਂ ਗੁਰੂ ਸਾਹਿਬ ਜੀ ਕਹਿ ਕੇ ਗਏ ਸੀ, ਭਾਈ ਗੁਰੂ ਮਾਨਿਓ ਗ੍ਰੰਥ। ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿਤੇ ਨਹੀਂ ਲਿਖਿਆ ਕਿ ਕੋਈ ਪੱਥਰ ਦੇ ਵਿੱਚੋਂ ਸਾਧ ਸੰਗਤ ਜੀ ਰੱਬ ਪਾਲੂਗਾ, ਪਰ ਧੰਨੇ ਨੇ ਸਾਧ ਸੰਗਤ ਜੀ ਪਾਇਆ। ਇਦੂ ਉੱਤੇ ਹੋਰ ਦੇਖੋ ਸਾਧ ਸੰਗਤ ਜੀ, ਜਦੋਂ ਪ੍ਰਹਲਾਦ ਨੂੰ ਸਾਧ ਸੰਗਤ ਜੀ ਥੰਮ ਤਪਾ ਕੇ, ਗੁਰੂ ਦੇ ਪਿਆਰਿਓ ਥੰਮ ਤਪਾ ਕੇ ਸਾਧ ਸੰਗਤ ਜੀ ਉਹਦੇ ਨਾਲ ਜੱਫੀ ਪਾਉਣ ਵਾਸਤੇ ਕਿਹਾ, ਸਾਧ ਸੰਗਤ ਜੀ ਜੱਫੀ ਪਾਉਣ ਵਾਸਤੇ ਕਿਹਾ, ਤੇ ਭਗਵਾਨ ਨੇ ਕਿਹਾ ਸਾਰੇ ਥਾਂ ਤੋਂ ਤਾਂ ਇਹ ਪ੍ਰਹਲਾਦ ਬਚ ਗਿਆ, ਇਹਨੇ ਨਿਭਾ ਲਈ ਹੈ, ਪਰ ਜੇ ਹੁਣ ਅੱਜ ਥੰਮ ਆ, ਇਹ ਥੰਮ ਲਾਲ ਕੀਤਾ ਪਿਆ, ਮੇਰਾ ਕਿਤੇ ਪੁੱਤਰ ਮੇਰਾ ਭਗਤ ਡੋਲ ਨਾ ਜਾਵੇ। ਤੇ ਸਾਧ ਸੰਗਤ ਜੀ ਭਗਵਾਨ ਨੇ ਕੀੜੀ ਦਾ ਰੂਪ ਧਾਰਿਆ ਤੇ ਥੰਮਲੇ ਦੇ ਉੱਤੇ ਚੜ੍ਹ ਗਏ ਤੇ ਸਾਧ ਸੰਗਤ ਜੀ ਫਿਰ ਦਿਖਾਇਆ। ਤੇ ਸਾਧ ਸੰਗਤ ਜੀ ਫਿਰ ਪ੍ਰਹਲਾਦ ਨੂੰ ਸਾਧ ਸੰਗਤ ਜੀ ਪਤਾ ਲੱਗਾ। ਫਿਰ ਪ੍ਰਹਲਾਦ ਸਾਧ ਸੰਗਤ ਜੀ ਨਮਸਕਾਰ ਕਰਕੇ ਤੇ ਆਪਣੇ ਮਨ ਦੇ ਵਿੱਚ ਖਾਸ ਸਾਧ ਸੰਗਤ ਜੀ ਖੁਸ਼ੀ ਕੀਤੀ, ਨਾਲੇ ਖੁਸ਼ੀ ਕੀਤੀ, ਨਾਲੇ ਥੰਮਲੇ ਨੂੰ ਸਾਧ ਸੰਗਤ ਜੀ ਜੱਫੀਆਂ ਪਾਉਣ ਵਾਸਤੇ ਤੁਰ ਪਿਆ। ਤੇ ਆਪਣੇ ਮੂੰਹੋਂ ਕੀ ਬੋਲਦਾ ਸੀ? ਪਾ ਲਾ ਤੱਤਿਆਂ ਥੰਮਾਂ ਨੂੰ ਜੱਫੀਆਂ, ਉਹ ਥੰਮਾਂ ਵਿੱਚ ਆਪ ਵਸਦਾ। ਪਾ ਲਾ ਤੱਤਿਆਂ ਥੰਮਾਂ ਨੂੰ ਜੱਫੀਆਂ, ਥੰਮਾਂ ਵਿੱਚ ਆਪ ਵਸਦਾ। ਸਾਧ ਸੰਗਤ ਜੀ ਜਦੋਂ ਜੱਫੀ ਪਾਈ ਜਾ ਕੇ, ਉਦੋਂ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ ਥੰਮਲੇ ਨੂੰ ਜੱਫੀ ਨਹੀਂ ਪਾਈ, ਭਗਵਾਨ ਨੂੰ ਪਾਲੀ। ਅੱਗੇ ਫਿਰ ਭਗਵਾਨ ਨੂੰ ਕਹਿੰਦੇ ਆ, ਜੇ ਨਾ ਆਉਂਦੇ ਰਾਮਾ ਕੀੜੀ ਰੂਪ ਧਾਰ ਕੇ, ਪ੍ਰਹਲਾਦ ਡੋਲ ਚੱਲਿਆ ਸੀ। ਜੇ ਨਾ ਆਉਂਦੇ ਰਾਮਾ ਕੀੜੀ ਰੂਪ ਧਾਰ ਕੇ, ਪ੍ਰਹਲਾਦ ਡੋਲ ਚੱਲਿਆ ਸੀ।
ਸਾਧ ਸੰਗਤ ਜੀ, ਜਦੋਂ ਇਹ ਗੱਲਾਂ ਕਰੇ ਤੇ ਸਾਧ ਸੰਗਤ ਜੀ ਫਿਰ ਹਰਨਾਕਸ਼ ਨੂੰ ਸਾਧ ਸੰਗਤ ਜੀ ਬੜਾ ਗੁੱਸਾ ਚੜ੍ਹਿਆ। ਕਹਿੰਦਾ, ਆ ਤੇਰਾ ਮੈਂ ਦੇਖਾਂ, ਤੇਰਾ ਰੱਬ ਭਗਵਾਨ ਤੇਰਾ ਕਿੱਥੇ ਆ। ਹੁਣ ਸਾਧ ਸੰਗਤ ਜੀ ਜਿਹੜੇ ਕਹਿੰਦੇ ਕਿ ਨਰ ਰੂਪ ਮੰਨਦੇ, ਸਾਧ ਸੰਗਤ ਜੀ ਮਾਫ ਕਰਨਾ, ਨਰ ਸਰੂਪ ਮੰਨਦੇ ਆ ਲੋਕ ਗੁਰੂ ਗ੍ਰੰਥ ਸਾਹਿਬ ਨੂੰ। ਸਾਧ ਸੰਗਤ ਜੀ, ਸਾਧ ਸੰਗਤ ਜੀ ਜਦੋਂ ਹਰਨਾਕਸ਼ ਨੇ ਸਾਧ ਸੰਗਤ ਜੀ ਸ੍ਰੀ ਸਾਹਿਬ ਕੱਢੀ, ਕਿਰਪਾਨ ਕੱਢੀ ਤੇ ਸਾਧ ਸੰਗਤ ਜੀ ਭਗਵਾਨ ਥੰਮਲੇ ਦੇ ਵਿੱਚੋਂ ਪ੍ਰਗਟ ਹੋ ਕੇ ਸਾਧ ਸੰਗਤ ਜੀ ਬਾਹਰ ਆ ਗਏ ਤੇ ਫਿਰ ਸਾਧ ਸੰਗਤ ਜੀ ਚੱਕ ਲਿਆ ਆਪਣੇ ਹੱਥਾਂ ਦੇ ਉੱਤੇ। ਸਾਧ ਸੰਗਤ ਜੀ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਤਾਂ ਪੱਥਰਾਂ ਦੇ ਵਿੱਚੋਂ ਵੀ ਸਾਧ ਸੰਗਤ ਜੀ ਉਹ ਪੱਥਰ ਨਹੀਂ, ਉਹ ਸਾਧ ਸੰਗਤ ਜੀ ਤੁਹਾਡੇ ਜੇ ਸਾਧ ਸੰਗਤ ਜੀ ਪਿਆਰ ਆ ਤੁਹਾਡੇ ਦਿਲ ਦੇ ਵਿੱਚ, ਤੁਹਾਡਾ ਸਾਧ ਸੰਗਤ ਜੀ ਪਿਆਰ ਚਾਹੀਦਾ। ਸਾਚ ਕਿਹੋ ਸੁਣ ਲਵੇ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੁਹਾਡੇ ਪਿਆਰ ਨੇ ਸਾਧ ਸੰਗਤ ਜੀ ਪੱਥਰਾਂ ਵਿੱਚੋਂ ਵੀ ਸਾਧ ਸੰਗਤ ਜੀ ਨੂੰ ਪ੍ਰਗਟ ਕਰ ਦੇਣਾ। ਇਹ ਤਾਂ ਫੇਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕਿਉਂ ਨਹੀਂ ਦਰਸ਼ਨ ਹੋਣਗੇ? ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਿਉਂ ਨਹੀਂ ਦਰਸ਼ਨ ਹੋਣਗੇ? ਐਵੇਂ ਹੀ ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਕੀ ਦੱਸੀਏ ਬਾਬਾ ਦੀਪ ਸਿੰਘ ਜੀ ਦੀਆਂ ਸਿਫਤਾਂ ਕੀ ਕਰੀਏ ਸਾਧ ਸੰਗਤ ਜੀ। ਨਹੀਂ ਰੀਸਾਂ ਤੇਰੀਆਂ ਬਾਬਾ ਦੀਪ ਸਿੰਘ ਜੀ, ਨਹੀਂ ਰੀਸਾਂ ਤੇਰੀਆਂ ਬਾਬਾ ਦੀਪ ਸਿੰਘ ਜੀ। ਜਿਹੜਾ ਤੇਰੇ ਦਰਬਾਰ ਦੇ ਉੱਤੇ ਜਾ ਵੜਦਾ ਬਾਬਾ ਦੀਪ ਸਿੰਘ ਜੀ, ਉਹ ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ ਕਰਦਾ ਰਹਿੰਦਾ ਸਾਧ ਸੰਗਤ ਜੀ, ਵੈਰਾਗੀ ਹੋ ਜਾਂਦਾ ਸਾਧ ਸੰਗਤ ਜੀ। ਜਿਹੜਾ ਕੋਈ ਸਾਧ ਸੰਗਤ ਜੀ ਮਟੀਆਂ ਨੂੰ ਸਮਾਧਾਂ ਨੂੰ ਮੰਨੀ ਜਾਂਦਾ ਸਾਧ ਸੰਗਤ ਜੀ, ਸ਼ਰਾਬ ਪੀ ਕੇ ਬਾਪੂ ਮਰ ਗਿਆ ਮਟੀ ਬਣਾਈ ਫਿਰਦਾ, ਸਾਡਾ ਸ਼ਹੀਦ ਸਿੰਘ ਆ, ਸਾਡਾ ਸ਼ਹੀਦ ਸਿੰਘ ਆ। ਸਾਧ ਸੰਗਤ ਜੀ ਗੁਰੂ ਦੇ ਪਿਆਰਿਓ, ਜਿਵੇਂ ਕਿਸੇ ਨੇ ਜੋੜਤਾ ਮਗਰ ਉਵੇਂ ਲੱਗਾ ਪਿਆ ਸਮਾਧਾਂ ਨੂੰ ਮੰਨਣ, ਕਿਤੇ ਚੁਰਸਤੇ 'ਚ ਦੀਵਾ ਜਗਾਤਾ, ਕਿਤੇ ਪਿੱਪਲ ਥੱਲੇ ਜਗਾਤਾ ਸਾਧ ਸੰਗਤ ਜੀ, ਕਿਤੇ ਕਿੱਥੇ ਜਗਾਤਾ। ਗੁਰੂ ਦੇ ਪਿਆਰਿਓ, ਉਹਨਾਂ ਨੇ ਅਸਲ ਵਿੱਚ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦਾ ਨਜ਼ਾਰਾ ਤੱਕਿਆ ਹੀ ਨਹੀਂ, ਉਹ ਬਾਬਾ ਦੀਪ ਸਿੰਘ ਜੀ ਦੇ ਦਰਬਾਰ 'ਤੇ ਗਏ ਨਹੀਂ ਗੇ। ਸਾਧ ਸੰਗਤ ਜੀ ਜਿਹੜਾ ਵੀ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਉੱਤੇ ਇੱਕ ਵਾਰੀ ਵੀ ਜਾ ਵੜਿਆ ਸਾਧ ਸੰਗਤ ਜੀ ਸ਼ਰਧਾ ਧਾਰ ਕੇ, ਤੇ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਘੁੱਟ ਕੇ ਜੱਫੀਆਂ ਪਾ ਲੈਂਦੇ ਆ, ਕਹਿੰਦੇ ਆਓ ਪੁੱਤ ਆਓ। ਸਾਧ ਸੰਗਤ ਜੀ ਫਿਰ ਬਾਪੂ ਦਾ ਦਿਲ ਦਾ ਮਾਫ ਕਰਨਾ, ਬਾਪੂ ਦਾ ਗੁਰੂ ਦੇ ਪਿਆਰਿਓ ਚਿਹਰਾ ਵੇਖ ਲੈਂਦਾ ਵੀ ਇਹ ਕਿਸ ਕੰਮ ਆਇਆ। ਪਰ ਸੰਗਤ ਜੀ ਇੱਕ ਬੇਨਤੀ ਕਰ ਦੇਵਾਂ ਤੁਹਾਨੂੰ, ਤੁਸੀਂ ਸਾਧ ਸੰਗਤ ਜੀ ਜਾ ਕੇ ਆਪਣੀ ਮੰਗ ਨਾ ਮੰਗਿਆ ਕਰੋ। ਬਾਬਾ ਜੀ ਮੇਰਾ ਮੁੰਡਾ ਬਾਹਰ ਨੂੰ ਚਲਾ ਜਾਵੇ, ਮੈਂ ਇੰਨੇ ਚੁਪਹਿਰੇ ਕੱਟੂੰਗੀ। ਬਾਬਾ ਜੀ ਅਸੀਂ ਕੋਠੀ ਪਾ ਲਈਏ, ਮੈਂ ਇੰਨੇ ਚੁਪਹਿਰੇ ਕੱਟੂੰਗੀ। ਬਾਬਾ ਜੀ ਸਾਡਾ ਆਹ ਕੰਮ ਹੋ ਜੇ, ਮੈਂ ਚੁਪਹਿਰੇ ਕੱਟੂੰਗੀ। ਨਹੀਂ ਸਾਧ ਸੰਗਤ ਜੀ ਮੰਗ ਨਾ ਮੰਗਿਆ ਕਰੋ। ਬਾਬਾ ਨੰਦ ਸਿੰਘ ਜੀ ਸਾਧ ਸੰਗਤ ਜੀ ਨਾਨਕਸਰ ਵਾਲੇ ਬਖਸ਼ਿਸ਼ਾਂ ਕਰਦੇ ਸਨ ਸੱਚੇ ਪਾਤਸ਼ਾਹ ਜੀ। ਜਦੋਂ ਤੁਸੀਂ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਉੱਤੇ ਜਾਂਦੇ ਆ, ਉੱਥੇ ਸਾਧ ਸੰਗਤ ਜੀ ਬਸ ਇਹੋ ਹੀ ਗੱਲ, ਇਹੋ ਹੀ ਅਰਦਾਸ ਬੇਨਤੀ ਕਰਿਆ ਕਰੋ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮੈਨੂੰ ਆਪਣਾ ਬਣਾ ਲਓ, ਮੈਨੂੰ ਆਪਣਾ ਬਣਾ ਲਓ ਪਾਤਸ਼ਾਹ ਜੀ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ।
ਨਾਨਕ ਚਾਉ ਇਹੋ। ਪਾਤਸ਼ਾਹ ਜੀ ਕਿਰਪਾ ਕਰਕੇ ਜੀ ਨਾਮ ਦੇ ਦਿਓ, ਕਿਰਪਾ ਕਰਕੇ ਜੀ ਨਾਮ ਦੇ ਦਿਓ, ਮੈਂ ਤਾਂ ਸਦਾ ਹੀ ਰਹੂੰ ਰੰਗ ਰਾਤਾ, ਕਿਰਪਾ ਕਰਕੇ ਨਾਮ ਦੇ ਦਿਓ, ਮੈਂ ਤਾਂ ਸਦਾ ਹੀ ਰਹੂੰ ਰੰਗ ਰਾਤਾ, ਕਿਰਪਾ ਕਰਕੇ ਨਾਮ ਦੇ ਦਿਓ। ਸਾਧ ਸੰਗਤ ਜੀ, ਉਹ ਨਾਮ ਦੇ ਵਿੱਚ ਸਾਰੀਆਂ ਦਾਤਾਂ ਦੇ ਦਿੰਦੇ ਆ। ਸਾਧ ਸੰਗਤ ਜੀ, ਜਿਹਨੇ ਬਾਪੂ ਨੂੰ ਹੀ ਆਪਣਾ ਬਣਾ ਲਿਆ, ਸਾਧ ਸੰਗਤ ਜੀ, ਉਹਨੇ ਛੱਡਿਆ ਵੀ ਕੀ ਹੈ, ਸਭ ਕੁਛ ਲੈ ਗਿਆ ਗੁਰੂ ਦੇ ਪਿਆਰਿਓ। ਇੱਕ ਸਾਧ ਸੰਗਤ ਜੀ ਸਮਾਪਤੀ ਤੇ ਦਾਸ ਗੱਲ ਇੱਕ ਕਰ ਦੇਵੇ। ਸਾਧ ਸੰਗਤ ਜੀ ਬੇਨਤੀ ਹੈ, ਜਦੋਂ ਤੁਸੀਂ ਕੋਈ ਵੀ ਪਾਠ ਕਰਦੇ ਹੁੰਦੇ ਸਾਧ ਸੰਗਤ ਜੀ, ਜਦੋਂ ਬਾਬਾ ਦੀਪ ਸਿੰਘ ਦੇ ਦਰਬਾਰ 'ਤੇ ਜਾਂਦੇ ਹੁੰਦੇ ਸਾਧ ਸੰਗਤ ਜੀ, ਜਾਣ ਲੱਗੇ ਵੀ ਅਤੇ ਆਉਣ ਲੱਗੇ ਵੀ ਸਾਧ ਸੰਗਤ ਜੀ ਕੋਈ ਮਾੜੀ ਸੰਗਤ ਨਾ ਕਰਿਆ ਕਰੋ। ਸਾਧ ਸੰਗਤ ਜੀ, ਜਾਂਦੇ ਵੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਜਾਇਆ ਕਰੋ। ਸਾਧ ਸੰਗਤ ਜੀ, ਆਉਂਦੇ ਵੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਜਾਇਆ ਕਰੋ। ਸਾਧ ਸੰਗਤ ਜੀ ਆਇਆ ਕਰੋ। ਅਤੇ ਜਦੋਂ ਸਾਧ ਸੰਗਤ ਜੀ ਆਪਾਂ ਉੱਥੋਂ ਚੁਪਹਿਰਾ ਕੱਟ ਕੇ ਅਤੇ ਸਾਧ ਸੰਗਤ ਜੀ ਆਉਂਦੇ ਹੋਏ ਆਪਾਂ ਕਿਸੇ ਸਹੇਲੀ ਨਾਲ ਸਾਧ ਸੰਗਤ ਜੀ ਜਾਂ ਕਿਸੇ ਮਿੱਤਰ ਦੇ ਨਾਲ ਚੁਗਲੀ ਨਿੰਦਿਆ ਸ਼ੁਰੂ ਕਰ ਦਿੰਦੇ, ਗੁਰੂ ਦੇ ਪਿਆਰਿਓ, ਸਾਡਾ ਚੁਪਹਿਰਾ ਕੀਤਾ ਸਾਧ ਸੰਗਤ ਜੀ ਇਉਂ ਹੋ ਗਿਆ ਜਿਵੇਂ ਝੋਲੀ ਭਰੀ ਹੋਈ ਸਾਧ ਸੰਗਤ ਜੀ ਅਸੀਂ ਥੱਲੇ ਢੇਰੀ ਕਰਤੀ, ਝੋਲੀ ਥੱਲੇ ਝਾੜਤੀ। ਸਾਧ ਸੰਗਤ ਜੀ, ਉੱਥੇ ਤਾਂ ਆਪਾਂ ਸਾਫ਼ ਸੁਥਰੇ ਆਉਂਦੇ ਹਾਂ, ਬਾਬਾ ਜੀ ਦਾ ਪ੍ਰਸ਼ਾਦ ਲੈ ਕੇ ਆਉਂਦੇ ਹਾਂ, ਹੁਕਮਨਾਮਾ ਲੈ ਕੇ ਆਉਂਦੇ ਹਾਂ, ਅਤੇ ਸਾਧ ਸੰਗਤ ਜੀ ਇੱਥੇ ਆਪਾਂ ਫੇਰ ਨਿੰਦਿਆ ਕਰਨ ਲੱਗ ਗਏ, ਫੇਰ ਆਪਾਂ ਗੰਦਗੀ ਦਾ ਬੱਠਲ ਚੱਕ ਲਿਆ। ਨਾ ਭਾਈ ਸਾਧ ਸੰਗਤ ਜੀ, ਕਿਸੇ ਦੀ ਆਪਾਂ ਨਿੰਦਿਆ ਨਹੀਂ ਕਰਨੀ। ਸਾਧ ਸੰਗਤ ਜੀ ਗੁਰੂ ਦੇ ਪਿਆਰਿਓ, ਇਹ ਦਾਸ ਨੇ ਕਈ ਵਾਰੀ ਦੇਖਿਆ ਸੰਗਤ ਜੀ, ਹੋਰਾਂ ਗੁਰਦੁਆਰਿਆਂ ਦੇ ਵਿੱਚ ਵੀ ਦੇਖਿਆ ਸਾਧ ਸੰਗਤ ਜੀ, ਜਦੋਂ ਗੁਰੂ ਦੇ ਪਿਆਰਿਓ ਇਸ ਤਰ੍ਹਾਂ ਕਰਕੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਸਾਧ ਸੰਗਤ ਜੀ ਪ੍ਰਸ਼ਾਦ ਲੈਂਦੇ ਆ, ਪ੍ਰਸ਼ਾਦ ਲੈ ਕੇ ਸਾਧ ਸੰਗਤ ਜੀ ਬਾਹਰ ਆਉਂਦੇ ਆ ਅਤੇ ਸਾਧ ਸੰਗਤ ਜੀ ਉੱਥੇ ਨਿੰਦਿਆ ਚਾਲੂ ਕਰ ਦਿੰਦੇ ਆ। ਭੈਣੇ ਉਹ ਐਂ ਕਰਦੀ ਸੀਗੀ, ਉਹਦੀ ਸੱਸ ਤਾਂ ਬਾਹਲੀ ਤੰਗ ਕਰਦੀ ਆ, ਉਹਦੀ ਸੱਸ ਐਂ ਕਰਦੀ ਆ, ਅੱਗੋਂ ਉਹਦੀ ਨੂੰਹ ਵੀ ਕੋਈ ਘੱਟ ਨਹੀਂ ਗੀ, ਉਹ ਵੀ ਬਹੁਤ ਕੁਛ ਕਰਦੀ ਹੈ। ਨਹੀਂ ਭਾਈ, ਐਂ ਤੁਸੀਂ ਗੁਰੂ ਘਰ ਦੇ ਵਿੱਚੋਂ ਐ ਅਤੇ ਸਾਧ ਸੰਗਤ ਜੀ ਹੁਣ ਤੁਸੀਂ ਨਿੰਦਿਆ ਕਰਨ ਲੱਗ ਗਏ ਰਸਤੇ ਦੇ ਵਿੱਚ, ਜਿਹੜਾ ਗੁਰੂ ਘਰ ਦੇ ਵਿੱਚੋਂ ਕੁਛ ਲੈ ਕੇ ਆਏ ਆ ਉਹ ਰਸਤੇ ਵਿੱਚ ਹੀ ਢੇਰੀ ਕਰਤਾ। ਕਿਉਂ ਸਾਧ ਸੰਗਤ ਜੀ ਦੂਜੇ ਦਾ ਬੱਠਲ ਕਿਉਂ ਗੰਦਗੀ ਚੱਕਦੇ ਆ? ਤੁਸੀਂ ਤਾਂ ਸਾਫ਼ ਸੁਥਰੇ ਹੋ ਕੇ ਆਏ ਆ ਸਾਧ ਸੰਗਤ ਜੀ ਗੁਰੂ ਘਰ ਦੇ ਵਿੱਚੋਂ, ਹੁਣ ਫੇਰ ਤੁਸੀਂ ਬੱਠਲ ਗੰਦਗੀ ਦਾ ਚੱਕ ਲਿਆ। ਸਾਧ ਸੰਗਤ ਜੀ ਇਸ ਤਰ੍ਹਾਂ ਕਰਕੇ ਇਹਦੀ ਵਿਚਾਰ ਆਪਾਂ ਫੇਰ ਕਰਾਂਗੇ। ਨਿੰਦਾ ਭਲੀ ਕਿਸੀ ਕੀ ਨਾਹੀ ਮਨਮੁਖ ਮੁਗਧ ਕਰਨ, ਮੂੰਹ ਕਾਲੇ ਤਿਨਾ ਨਿੰਦਕਾਂ ਨਰਕੈ ਘੋਰ ਪਵਨ। ਸਾਧ ਸੰਗਤ ਜੀ ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ। ਸੰਤ ਸਰਨ ਜੋ ਜਨ ਪਰੈ ਸੋ ਜਨ ਉਧਰਨਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਆਓ ਸਾਧ ਸੰਗਤ ਜੀ ਪਿੰਡ ਠਾਕਰੇ ਵਾਲਿਓ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਇਕੱਠ ਆ ਸਾਧ ਸੰਗਤ ਜੀ, ਬੜਾ ਪਿਆਰ ਦਿਖਾਇਆ ਸਾਧ ਸੰਗਤ ਜੀ। ਸਾਡੇ ਪੰਜਾਬ ਦੇ ਵਿੱਚ ਵੀ ਕਿਤੇ ਸਾਧ ਸੰਗਤ ਜੀ ਕੋਈ ਸੰਗਤ ਜਾਗ ਪਵੇ। ਵੱਧ ਤੋਂ ਵੱਧ ਸਾਧ ਸੰਗਤ ਜੀ ਇਹਨਾਂ ਦੀਵਾਨਾਂ ਨੂੰ ਗਾਂਹ ਦੀ ਗਾਂਹ ਪਹੁੰਚਾਇਆ ਕਰੋ। ਤੁਸੀਂ ਵੀ ਸਾਧ ਸੰਗਤ ਜੀ ਜੋੜ ਦਿਆ ਕਰੋ ਕੋਈ ਆਪਣੀ ਜ਼ਿੰਦਗੀ ਦੇ ਵਿੱਚ। ਸਾਧ ਸੰਗਤ ਜੀ, ਤੁਸੀਂ ਵੀ ਉਪਰਾਲਾ ਕਰਿਆ ਕਰੋ। ਅਸੀਂ ਤਾਂ ਸਾਧ ਸੰਗਤ ਜੀ ਇੱਥੇ 1.5-2 ਘੰਟੇ ਸਾਧ ਸੰਗਤ ਜੀ ਲਾ ਕੇ ਚਲਾ ਜਾਣਾ ਹੁੰਦੇ ਆ। ਸਾਧ ਸੰਗਤ ਜੀ, ਤੁਸੀਂ ਪਤਾ ਨਹੀਂ ਗਾਂਹ ਦੀ ਗਾਂਹ ਇਹ ਸ਼ੇਅਰ ਕਰਕੇ ਦੀਵਾਨਾਂ ਨੂੰ ਕਿੰਨਿਆਂ ਨੂੰ ਜੋੜਨਾ ਹੁੰਦਾ। ਸਾਧ ਸੰਗਤ ਜੀ, ਜੇ ਤੁਸੀਂ 10 ਆਦਮੀਆਂ ਨੂੰ ਸਾਧ ਸੰਗਤ ਜੀ ਸ਼ੇਅਰ ਕਰਦੇ ਆ, ਗਾਂਹ ਦੀ ਗਾਂਹ ਇਹ ਪਹੁੰਚਾਉਂਦੇ ਆ, ਆਪਦੇ ਰਿਸ਼ਤੇਦਾਰੀਆਂ 'ਚ ਪਹੁੰਚਾਉਂਦੇ ਆ ਸਾਧ ਸੰਗਤ ਜੀ, 10ਾਂ 'ਚੋਂ ਦੋ ਤਾਂ ਸਾਧ ਸੰਗਤ ਜੀ ਜੁੜ ਹੀ ਜਾਂਦੇ ਗੁਰੂ ਦੇ ਪਿਆਰਿਓ। ਕੀ ਪਤਾ ਕਿਹਦੇ ਮਨ ਦੇ ਉੱਤੇ ਸਾਧ ਸੰਗਤ ਜੀ ਲੱਗ ਜਾਣੀ ਹੈ। ਇਸ ਕਰਕੇ ਗੁਰੂ ਦੇ ਪਿਆਰਿਓ, ਤੁਸੀਂ ਵੀ ਉਪਰਾਲਾ ਕਰਿਆ ਕਰੋ। ਹੁਣ ਸਾਧ ਸੰਗਤ ਜੀ ਬਹੁਤ ਵਧੀਆ ਮੌਸਮ ਚੱਲਦਾ, ਨਾ ਗਰਮੀ ਹੈ, ਨਾ ਸਾਧ ਸੰਗਤ ਜੀ ਹੁਣ ਸਰਦੀ ਹੈ, ਅਤੇ ਸਾਧ ਸੰਗਤ ਜੀ ਆਪਾਂ ਦੀਵਾਨ ਉਲੀਕ ਸਕਦੇ ਹਾਂ। ਆਪ ਸਾਧ ਸੰਗਤ ਜੀ ਜੁੜੋ, ਹੋਰਾਂ ਨੂੰ ਜੋੜੋ ਸਾਧ ਸੰਗਤ ਜੀ। ਕੋਈ ਖਰਚਾ ਨਹੀਂ, 5 ਪੈਸੇ ਦਾ ਵੀ ਖਰਚਾ ਨਹੀਂ ਦੀਵਾਨਾਂ ਦੇ ਵਿੱਚ ਸਾਧ ਸੰਗਤ ਜੀ। ਸਗੋਂ ਸਾਡੇ ਚਾਰ ਪੈਸੇ ਇਕੱਠੇ ਹੀ ਹੁੰਦੇ ਆ ਸਾਧ ਸੰਗਤ ਜੀ, ਆਪਣੇ ਪੁੰਨ ਬਣਦੇ ਆ ਸਾਧ ਸੰਗਤ ਜੀ। ਪੁੰਨ ਬਣਾਓ ਗੁਰੂ ਦੇ ਪਿਆਰਿਓ। ਤੋ ਧੰਨਵਾਦ ਕਰਦੇ ਹਾਂ ਸਾਧ ਸੰਗਤ ਜੀ ਇੱਥੋਂ ਦੀਆਂ ਸੰਗਤਾਂ ਦੇ, ਪਿੰਡ ਠਾਕਰੇ ਵਾਲਿਓ, ਬਹੁਤ ਵਧੀਆ ਤੁਹਾਡਾ ਉਪਰਾਲਾ ਕੀਤਾ ਹੋਇਆ ਸਾਧ ਸੰਗਤ ਜੀ। ਤੋ ਧੰਨਵਾਦ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਮਹਾਰਾਜ ਜੀ ਦਾ, ਧੰਨ ਧੰਨ ਬਾਬਾ ਦੀਪ ਸਿੰਘ ਖੰਡੇ ਵਾਲੀ ਸੱਚੀ ਸਰਕਾਰ ਦਾ, ਭਗਤ ਕਬੀਰ ਸਾਹਿਬ ਜੀ, ਜਿਨ੍ਹਾਂ ਨੇ ਸਾਨੂੰ ਸਾਧ ਸੰਗਤ ਜੀ ਅੱਜ ਜੁਗਤੀ ਦੱਸੀ ਹੈ ਕਿ ਨਾਮ ਜਪਣਾ ਕਿਵੇਂ ਹੈ ਸਾਧ ਸੰਗਤ ਜੀ। ਤੋਂ ਇੱਥੋਂ ਦੇ ਪ੍ਰਧਾਨ ਸਾਹਿਬ ਜੀ, ਇੱਥੋਂ ਦੇ ਗ੍ਰੰਥੀ ਸਾਹਿਬਾਨ ਜੀ, ਸਭ ਦਾ ਧੰਨਵਾਦ ਆ ਸਾਧ ਸੰਗਤ ਜੀ। ਤੋਂ ਫੇਰ ਸਾਧ ਸੰਗਤ ਜੀ ਸਮਾਂ ਬਣਿਆ ਕਦੀ ਤੇ ਆਪ ਜੀ ਦੇ ਦਰਸ਼ਨ ਕਰਾਂਗੇ ਗੁਰੂ ਦੇ ਪਿਆਰਿਓ। ਇੱਥੇ ਹੀ ਸਾਧ ਸੰਗਤ ਜੀ ਆਪਾਂ ਹੁਣ ਫਤਿਹ ਬੁਲਾਈਏ, ਭੁੱਲਾਂ ਚੁੱਕਾਂ ਮਾਫ ਕਰਨੀਆਂ, ਸੀਸ ਦੇਣੀ ਸਾਧ ਸੰਗਤ ਜੀ। ਜਿੰਨਾ ਚਿਰ ਵੀ ਬਾਕੀ ਸਵਾਸ ਹੈ, ਜਿੰਨਾ ਚਿਰ ਵੀ ਰਹੀਏ, ਆਪ ਸੰਗਤਾਂ ਦੇ ਜੋੜੇ ਸਾਫ਼ ਕਰਦੇ ਰਹੀਏ, ਤੁਹਾਡੇ ਜੋੜੇ ਹੀ ਸਾਫ਼ ਕਰਦੇ ਰਹੀਏ ਸਾਧ ਸੰਗਤ ਜੀ। ਇਹੋ ਹੀ ਸੀਸ ਮੰਗਦੇ ਹਾਂ ਗੁਰੂ ਦੇ ਪਿਆਰਿਓ, ਸੀਸ ਦੇਣੀ। ਸਾਰੀਆਂ ਸੰਗਤਾਂ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।